ਮੇਰਾ ਨਾਮ ਪਰਮਿੰਦਰ ਕੌਰ ਹੈ।
ਅਹ ਕੀ ਗੱਲ ਹੋਈ ਅੱਜ ਜਿਹੜਾ ਤੁਸੀਂ ਇਹ ਪ੍ਰਦਰਸ਼ਨ ਕੀਤਾ ਹੈਗਾ?
ਅੱਜ ਅਸੀਂ ਜਿਹੜੀ ਸਰਕਾਰੀ ਬੱਸਾਂ ਦੀ, ਮਤਲਬ ਜਿਹੜਾ ਇਹਨਾਂ ਨੇ ਸੰਘਰਸ਼ ਚੱਲ ਰਿਹਾ ਪੀਆਰਟੀਸੀ ਮੁਲਾਜ਼ਮਾਂ ਦਾ, ਜਿਹੜੇ ਪੀਆਰਟੀਸੀ ਮਹਿਕਮੇ ਦੇ ਵਿੱਚ ਕੱਚੇ ਮੁਲਾਜ਼ਮ ਭਰਤੀ ਕੀਤੇ ਹੋਏ ਆ, ਉਹ ਪਿਛਲੇ ਲੰਮੇ ਸਮੇਂ ਤੋਂ ਆਪਣੀ ਪੱਕੇ ਰੁਜ਼ਗਾਰ ਲਈ ਸੰਘਰਸ਼ ਕਰ ਰਹੇ ਆ ਤੇ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਨੇ ਬਵੰਜਾ ਸਵਾਰੀਆਂ ਵਾਲਾ ਜਿਹੜਾ ਰੂਲ ਲਾਗੂ ਕੀਤਾ, ਉਹ ਮਤਲਬ ਬਵੰਜਾ ਸਵਾਰੀਆਂ ਹੀ ਚੜਾਉਂਦੇ ਆ। ਇਸ ਤੋਂ ਬਾਅਦ ਜਿਹੜੇ ਮਤਲਬ ਵਿਦਿਆਰਥੀ ਬੱਸ ਸਟੈਂਡਾਂ ਤੇ ਖੜੇ ਹੁੰਦੇ ਆ, ਜਿਨ੍ਹਾਂ ਨੇ ਕਾਲਜਾਂ 'ਚ ਜਾਣਾ, ਯੂਨੀਵਰਸਿਟੀਆਂ 'ਚ ਜਾਣਾ, ਉਹਨਾਂ ਨੂੰ ਵੀ ਨਹੀਂ ਉਹ ਚੜਾਉਂਦੇ ਹੈਗੇ। ਇਸ ਕਰਕੇ ਵਿਦਿਆਰਥੀ ਮਤਲਬ ਛੇ ਵਜੇ ਵੀ ਆ ਕੇ ਬੱਸ ਸਟੈਂਡ ਤੇ ਖੜ ਜਾਣ, ਪਰ ਉਹਨਾਂ ਨੂੰ ਗਿਆਰਾਂ ਗਿਆਰਾਂ ਵਜੇ ਤੱਕ ਬੱਸ ਨਹੀਂ ਮਿਲਦੀ। ਤਾਂ ਫਿਰ ਉਹਨਾਂ ਨੂੰ ਜਾਂ ਤਾਂ ਘਰੇ ਮੁੜਨਾ ਪੈਂਦਾ ਜਾਂ ਫਿਰ ਉਹ ਲੇਟ ਕਾਲਜ ਪਹੁੰਚਦੇ ਆ। ਫਿਰ ਜਦੋਂ ਅਸੀਂ ਕਾਲਜ ਲੇਟ ਆਉਂਦੇ ਆ ਤਾਂ ਅੱਗੋਂ ਸਾਨੂੰ ਕਾਲਜ ਵਾਲੇ ਟੀਚਰ ਝਿੜਕਾਂ ਦਿੰਦੇ ਆ ਵੀ ਤੁਸੀਂ ਲੇਟ ਕਿਉਂ ਆਏ ਹੋ, ਤੁਹਾਡੀ ਅਟੈਂਡੈਂਸ ਸ਼ਾਰਟ ਹੋਊਗੀ। ਮਤਲਬ ਇਹ ਮਸਲੇ ਕਾਰਨ ਵਿਦਿਆਰਥੀਆਂ ਨੂੰ ਬਹੁਤ ਦਿੱਕਤਾਂ ਆ ਰਹੀਆਂ ਸੀ। ਇਸੇ ਲਈ ਅਸੀਂ ਆਪਣੀ ਵਿਦਿਆਰਥੀ ਜਥੇਬੰਦੀ ਵੱਲੋਂ, ਪੀਐਸਯੂ ਲਲਕਾਰ ਵੱਲੋਂ ਇਸ ਸੰਘਰਸ਼ ਨੂੰ ਵਿੱਢਿਆ ਤਾਂ ਕਿ ਵਿਦਿਆਰਥੀਆਂ ਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ, ਉਹਨਾਂ ਦਾ ਕੋਈ ਹੱਲ ਕੀਤਾ ਜਾ ਸਕੇ।
ਅੱਜ ਤੁਸੀਂ ਇੱਥੇ ਕੀ ਕਰਨਾ ਹੈ? ਕਿਹਦੇ ਨਾਲ ਗੱਲਬਾਤ ਕਰੋਗੇ? ਕੀ ਮਸਲਾ ਜਿਹੜਾ?
ਇੱਥੇ ਜਿਹੜਾ ਪੀਆਰਟੀਸੀ ਦਾ ਜਨਰਲ ਮੈਨੇਜਰ ਹੈ, ਉਹਦੇ ਰਾਹੀਂ ਅਸੀਂ ਪੰਜਾਬ ਦੇ ਟਰਾਂਸਪੋਰਟ ਮੰਤਰੀ ਨੂੰ ਮੰਗ ਪੱਤਰ ਦੇਣ ਆਏ ਆ ਵੀ ਜਲਦ ਤੋਂ ਜਲਦ ਜਿਹੜੀਆਂ ਸਾਡੀਆਂ ਮੰਗਾਂ ਨੇ, ਇੱਕ ਤਾਂ ਮਤਲਬ ਸਾਰੇ ਸ- ਜਿਹੜੇ ਸਰਕਾਰੀ ਬੱਸਾਂ ਨੇ, ਉਹਨਾਂ ਨੂੰ ਸਾਰੇ ਬੱਸ ਸਟੈਂਡਾਂ ਤੇ ਰੋਕਣ ਦਾ ਪ੍ਰਬੰਧ ਕੀਤਾ ਜਾਵੇ, ਜਿਹੜੀਆਂ ਸਰਕਾਰੀ ਬੱਸਾਂ ਨੇ ਉਹਨਾਂ 'ਚ ਵਾਧਾ ਕੀਤਾ ਜਾਵੇ। ਮਤਲਬ ਇਹ ਵੀ ਬ- ਵੱਡੀ ਦਿੱਕਤ ਹੈ ਵੀ ਜਿਹੜੀਆਂ ਸਰਕਾਰੀ ਬੱਸਾਂ, ਉਹਨਾਂ ਨੂੰ ਲਗਾਤਾਰ ਵੇਚਿਆ ਜਾ ਰਿਹਾ ਸਰਕਾਰ ਵੱਲੋਂ, ਕਿਲੋਮੀਟਰ ਦੇ ਹਿਸਾਬ ਨਾਲ ਬੱਸਾਂ ਪਾਈਆਂ ਜਾ ਰਹੀਆਂ, ਜਿਹੜਾ ਕਿ ਸਿੱਧਾ ਸਿੱਧਾ ਇਸ ਅਦਾਰੇ ਨੂੰ ਵੇਚਣ ਦਾ ਤਰੀਕਾ। ਤਾਂ ਸਾਨੂੰ ਲੱਗਦਾ ਵੀ ਇਹ ਬੰਦ ਹੋਣਾ ਚਾਹੀਦਾ। ਤੀਜੀ ਗੱਲ ਹੈ, ਜਿਹੜੀ ਅਸੀਂ ਆਈਟੀਆਈ ਦੇ ਵਿਦਿਆਰਥੀ ਇੱਥੇ ਬਹੁਤ ਗਿਣਤੀ 'ਚ ਪਹੁੰਚੇ ਆ, ਉਹਨਾਂ ਵੱਲੋਂ ਮਤਲਬ ਇਹ ਮੰਗ ਸੀਗੀ ਵੀ ਨਾ ਹੀ ਤਾਂ ਆਈਟੀਆਈ ਕੋਲ ਜਿਹੜਾ ਡੀਮਾਰਟ ਆ, ਉੱਥੇ ਸਾਨੂੰ ਚੜਾਉਣ ਲਈ ਬੱਸ ਰੋਕੀ ਜਾਂਦੀ ਆ, ਜਿਹੜੇ ਡੱਬਵਾਲੀ ਵਾਲੇ ਵਿਦਿਆਰਥੀ ਆ, ਉਹਨਾਂ ਨੂੰ ਪੁਲ ਤੇ ਚੜਾਉਣ ਲਈ ਬੱਸ ਨਹੀਂ ਰੋਕੀ ਜਾਂਦੀ, ਤਾਂ ਪੈਦਲ ਤੁਰ ਕੇ ਉਹਨਾਂ ਵਿਦਿਆਰਥੀਆਂ ਨੂੰ ਇੱਥੇ ਪਹੁੰਚਣਾ ਪੈਂਦਾ, ਕਿਉਂਕਿ ਸਾਰੇ ਵਿਦਿਆਰਥੀ ਜਿਹੜੇ ਸਰਕਾਰੀ ਅਦਾਰਿਆਂ 'ਚ ਅੱਜ ਪੜ੍ਹ ਰਹੇ ਆ, ਉਹਨਾਂ ਦੇ ਮਾਪਿਆਂ ਕੋਲ ਇੰਨੇ ਪੈਸੇ ਨਹੀਂ ਹੁੰਦੇ, ਮਤਲਬ ਉਹ ਵੀ ਰੋਜ਼-ਰੋਜ਼ ਜਿਹੜਾ ਪੰਜਾਹ ਸੱਠ ਰੁਪਏ ਕਿਰਾਇਆ ਖਰਚ ਕੇ ਆਪਦੇ ਘਰਾਂ ਨੂੰ ਆ ਜਾ ਸਕਣ। ਇਸ ਗੁਰੋਂ ਬਹੁਤ ਸਾਰੇ ਵਿਦਿਆਰਥੀ ਤਾਂ ਕਾਲਜਾਂ ਦੇ ਵਿੱਚ ਇਹੋ ਜਿਹੇ ਵੀ ਆ ਜਿਹੜੇ ਕਾਲਜ ਪੜ੍ਹਨ ਲਈ ਨਹੀਂ ਆ ਰਹੇ, ਕਿਉਂਕਿ ਬੱਸਾਂ ਦੀ ਬਹੁਤ ਵੱਡੀ ਦਿੱਕਤ ਆ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਹੈ ਜੀ, general secretary Punjab student union Lalkar.
ਅੱਜ ਤੁਸੀਂ ਧਰਨਾ ਦਿੱਤਾ ਸੀਗਾ, ਕੀ ਕੀ ਮੰਗਾਂ ਸੀਗੀਆਂ ਤੁਹਾਡੇ?
ਸਾਡੀਆਂ ਮੰਗਾਂ ਚਾਰ ਪੰਜ ਮੰਗਾਂ ਨੇ ਜੀ। ਪਹਿਲੀ ਮੰਗ ਤਾਂ ਸਾਡੀ ਇਹ ਹੈ ਕਿ ਵੀ ਇਹ, ਮਤਲਬ ਬੱਸ ਸਟੈਂਡ ਨੇ ਇੱਥੇ, ਜੇ ਕਿਸੇ ਪਿੰਡ 'ਚ ਹੈ, ਕਸਬੇ 'ਚ ਹੈ, ਸ਼ਹਿਰ 'ਚ ਹੈ, ਉੱਥੇ ਨਾ ਵਿਦਿਆਰਥੀ ਖੜੇ ਰਹਿੰਦੇ ਆ, ਮਤਲਬ ਦੋ ਦੋ ਤਿੰਨ ਤਿੰਨ ਘੰਟੇ ਵਿਦਿਆਰਥੀ ਲੇਟ ਹੋ ਕੇ ਪਹੁੰਚਦੇ ਆ ਕਾਲਜਾਂ 'ਚ, ਵੀ ਉੱਥੇ ਬੱਸਾਂ ਨੂੰ ਰੋਕਿਆ ਜਾਵੇ ਕਿਸੇ ਵੀ ਮਤਲਬ ਹੈਗੀ ਹੈ, ਹਨਾ। ਪਹਿਲੀ ਮੰਗ ਸਾਡੀ ਇਹ ਹੈ। ਦੂਜੀ ਮੰਗ ਇਹ ਹੈ ਕਿ ਵੀ ਸਰਕਾਰੀ ਰੂਟਾਂ ਤੇ ਮਤਲਬ ਬੱਸਾਂ ਦੀ ਨਾ ਬਹੁਤ ਜ਼ਿਆਦਾ ਕਮੀ ਹੈ।
ਮਤਲਬ ਬੱਸਾਂ ਨੇ ਜਿਹੜੀਆਂ ਓਵਰ ਕਰਾਊਡ ਹੋ ਕੇ ਮਤਲਬ ਆਉਂਦੀਆਂ ਨੇ, ਵੀ ਬੱਸਾਂ ਦੀ ਗਿਣਤੀ ਦੇ ਵਿੱਚ ਵਾਧਾ ਕੀਤਾ ਜਾਵੇ। ਤੀਜੀ ਸਾਡੀ ਇੱਥੋਂ ਦੀ ਲੋਕਲ ਮੰਗ ਹੈ ਆਈਟੀਆਈ ਤੇ ਰੀਜਨਲ ਸਟੂਡੈਂਟ ਦੇ ਵਿਦਿਆਰਥੀਆਂ ਲਈ ਕਿ ਵੀ ਆਈਟੀਆਈ ਤੇ ਡੀਮਾਰਟ ਕੋਲੇ ਮਤਲਬ ਬੱਸਾਂ ਰੋਕਿਆ ਜਾਵੇ, ਮੱਛੀ ਚੌਂਕ ਤੇ ਰੋਕਿਆ ਜਾਣ, ਵੀ ਇਹ ਮੰਗ ਸੀਗੀ। ਚੌਥੀ ਮੰਗ ਸਾਡੀ ਇਹ ਹੈ ਕਿ ਵੀ ਬਹੁਤ ਸਾਰੇ ਰੂਟਾਂ ਤੇ ਜਿਵੇਂ ਬੱਸਾਂ ਨੇ ਜਿਹੜੀਆਂ ਉਹ ਪ੍ਰਾਈਵੇਟ ਨੇ ਤੇ ਉੱਥੇ ਨਾ ਬੱਸ ਪਾਸ ਨਹੀਂ ਚੱਲਦੇ, ਤਾਂ ਅਸੀਂ ਚਾਹੁੰਦੇ ਹਾਂ ਕਿ ਪਹਿਲੀ ਗੱਲ ਤਾਂ ਉੱਥੇ ਸਰਕਾਰੀ ਬੱਸਾਂ ਦਾ ਹੀ ਪ੍ਰਬੰਧ ਕਰ ਦਿਓ, ਫਿਰ ਮਸਲਾ ਹੀ ਨਹੀਂ ਹੋਊਗਾ। ਜਿੰਨਾ ਚਿਰ ਤੁਸੀਂ ਸਰਕਾਰੀ ਬੱਸਾਂ ਦਾ ਪ੍ਰਬੰਧ ਨਹੀਂ ਕਰ ਸਕਦੇ, ਤੁਸੀਂ ਪ੍ਰਾਈਵੇਟ ਟਰਾਂਸਪੋਰਟਰਾਂ ਨੂੰ ਕਹੋ ਕਿ ਵਿਦਿਆਰਥੀਆਂ ਦਾ ਬੱਸ ਪਾਸ ਚਲਾਇਆ ਜਾਵੇ ਤਾਂ ਜੋ ਗਰੀਬ ਘਰਾਂ ਦੇ ਵਿਦਿਆਰਥੀ ਬਠਿੰਡੇ ਆ ਕੇ ਆਪਣੀ ਪੜ੍ਹਾਈ ਕਰ ਸਕਣ। ਪੰਜਵੀਂ ਸਾਡੀ ਮੰਗ ਇਹ ਹੈ ਕਿ ਵੀ ਜਿਹੜੇ ਸਰਕਾਰੀ ਮੁਲਾਜ਼ਮ ਨੇ, ਇਹ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਹਨਾ, ਇਹ ਮਤਲਬ ਜੋ ਮੰਗ ਕਰ ਰਹੇ ਆ, ਇਹ ਪਿਛਲੇ ਲੰਮੇ ਸਮੇਂ ਤੋਂ ਪਰੇਸ਼ਾਨ ਨੇ, ਹਨਾ, ਇਹਨਾਂ ਦੇ ਵੀ ਮਸਲੇ ਹੱਲ ਕੀਤੇ ਜਾਣ। ਇਹ ਵੀ ਮਤਲਬ ਕਿਰਤੀ ਪਰਿਵਾਰਾਂ ਚੋਂ ਆਉਣ ਵਾਲੇ ਆ, ਸਾਡੇ ਹੀ ਭੈਣ ਭਰਾ ਨੇ, ਸਾਡੇ ਹੀ ਹਨਾ ਮਤਲਬ ਰਿਸ਼ਤੇਦਾਰੀਆਂ ਚੋਂ ਆਉਂਦੇ ਆ ਇਹ ਇਹ ਵੀ ਇਹਨਾਂ ਨੂੰ ਵੀ ਸਰਕਾਰ ਨੇ ਬੇਲੋੜਾ ਖੱਜਲ ਖੁਆਰ ਕੀਤਾ ਹੋਇਆ। ਇਹ ਅਸੀਂ ਪੰਜ ਮੰਗਾਂ ਦਾ ਇੱਕ ਮੰਗ ਪੱਤਰ ਦਿੱਤਾ। ਇਹ ਜੀਐਮ ਰਾਹੀਂ ਅਸੀਂ ਜਿਹੜੇ ਪੰਜਾਬ ਸਰਕਾਰ ਦੇ ਟਰਾਂਸਪੋਰਟ ਮੰਤਰੀ ਆ ਲਾਲਜੀਤ ਸਿੰਘ ਭੁੱਲਰ ਹੋਰੀ, ਅਸੀਂ ਉਹਨਾਂ ਨੂੰ ਇਹ ਆਪਣੀਆਂ ਮੰਗਾਂ ਪਹੁੰਚਾਈਆਂ ਨੇ ਤੇ ਉਮੀਦ ਆ ਸਾਨੂੰ ਵੀ ਸਾਡੀਆਂ ਮੰਗਾਂ ਇਹ ਹੱਲ ਹੋਣਗੀਆਂ। ਜੇ ਮਤਲਬ ਅੱਜ ਦੇ ਭਰੋਸੇ ਤੋਂ ਬਾਅਦ ਵੀ ਇਹ ਮੰਗਾਂ ਹੱਲ ਨਹੀਂ ਹੁੰਦੀਆਂ, ਅੱਜ ਸਾਨੂੰ ਭਰੋਸਾ ਦੇ ਕੇ ਗਏ ਆ ਕਿ ਵੀ ਤੁਹਾਡੇ ਮਸਲੇ ਹੱਲ ਹੋਣਗੇ, ਜੇ ਨਹੀਂ ਹੁੰਦੀਆਂ ਤਾਂ ਜੇ ਅਸੀਂ ਕੋਈ ਐਕਸ਼ਨ ਕਰਦੇ ਹਾਂ ਤਾਂ ਅਸੀਂ ਮਜਬੂਰੀ 'ਚ ਕਰਾਂਗੇ, ਇਹ ਸਾਡਾ ਕੋਈ ਸ਼ੌਕ ਨਹੀਂ ਹੋਊਗਾ। ਫਿਰ ਉਹਦੀ ਜ਼ਿੰਮੇਵਾਰੀ ਆ ਜਿਹੜੀ ਉਹ ਸਾਰੀ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਤੇ ਸਰਕਾਰ ਦੀ ਹੋਊਗੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ, ਪ੍ਰਧਾਨ P R T C contract worker union Punjab.
ਅਹ ਅੱਜ ਸਟੂਡੈਂਟਾਂ ਨੇ ਧਰਨਾ ਦਿੱਤਾ ਹੈਗਾ, ਮੰਗ ਪੱਤਰ ਸੌਂਪਿਆ ਹੈਗਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ ਜੀ, ਜਿਹੜੀ ਸਾਡੀ ਮੰਗ ਏ ਉਹੀ ਸਟੂਡੈਂਟਾਂ ਦੀ ਮੰਗ ਏ ਕਿ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਜਿਹੜੀ ਜਲਦ ਵਿਭਾਗ ਦੀਆਂ ਆਪਣੀ ਮਾਲਕੀ ਦੀਆਂ ਬੱਸਾਂ ਪਾਵੇ ਤੇ ਲੋਕਾਂ ਨੂੰ ਜੋ ਫ੍ਰੀ ਸਫ਼ਰ ਸਹੂਲਤ ਦਿੱਤੀ ਏ ਉਹ ਸਹੀ ਤਰੀਕੇ ਨਾਲ ਚਲਾਈ ਜਾ ਸਕੇ। ਤਾਂ ਇਹੀ ਮੰਗ ਲੈ ਕੇ ਅੱਜ ਇਹ ਆਏ ਨੇ ਕਿ ਸਾਨੂੰ ਬੱਸਾਂ ਤੇ ਚੜ੍ਹਨ ਦੀ ਬਹੁਤ ਦਿੱਕਤ ਆਉਂਦੀ ਏ, ਰਸਤੇ 'ਚ ਖੜੇ ਦੋ ਦੋ ਘੰਟੇ ਲਾ ਕੇ ਵਾਪਸ ਮੁੜ ਜਾਂਦੇ ਆ ਕਿਉਂਕਿ ਬੱਸਾਂ ਭਰੀਆਂ ਹੁੰਦੀਆਂ, ਕੋਈ ਚੜਾਉਂਦੇ ਨਹੀਂ। ਤਾਂ ਜੋ ਅਸੀਂ ਨਿਵੇਕਲੇ ਢੰਗ ਦਾ ਜੋ ਸੰਘਰਸ਼ ਲਿਖਿਆ ਕਿ ਅਸੀਂ ਬੱਸਾਂ ਦੇ ਵਿੱਚ ਬਵੰਜਾ ਸਵਾਰੀਆਂ ਹੀ ਬਿਠਾਵਾਂਗੇ, ਉਹਦੇ ਵਿੱਚ ਕਾਰਨ ਇਹ ਹੈ ਕਿ ਇੱਕ ਤਾਂ ਸਰਕਾਰ ਜਲਦੀ ਵਿਭਾਗ ਦੀਆਂ ਬੱਸਾਂ ਪਾਵੇ, ਸਾਡੀਆਂ ਜੋ ਜਾਇਜ਼ ਮੰਗਾਂ ਨੇ ਉਹਨਾਂ ਦਾ ਫੌਰੀ ਹੱਲ ਕਰੇ ਤੇ ਜੋ ਮਾਰੂ ਕੰਡੀਸ਼ਨਾਂ ਲਾ ਕੇ ਕੰਡਕਟਰ ਦੀ ਸਾਰੀ ਤਨਖਾਹ ਕੱਟਣ ਵਾਲਾ ਕਾਲਾ ਕਾਨੂੰਨ ਸਾਡੇ ਤੇ ਥੋਪਿਆ ਗਿਆ, ਉਹਨੂੰ ਜਲਦ ਰੱਦ ਕੀਤਾ ਜਾਵੇ। ਓਨਾ ਚਿਰ ਜਿਹੜਾ ਸਾਡਾ ਇਹ ਪ੍ਰੋਗਰਾਮ ਜਾਰੀ ਰਹੇਗਾ ਤੇ ਆਮ ਪੰਜਾਬ ਦੇ ਲੋਕਾਂ ਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ।
ਮੇਰਾ ਨਾਮ ਸੀਤਾਰਾਮ, ਮੈਂ ਸੁਪਰਡੈਂਟ ਹਾਂ ਜੀ।
ਅਹ ਕੀ ਡੈਜ਼ਿਗਨੇਸ਼ਨ ਹੈ ਜੀ? ਅਹ ਕੀ ਕਹਿਣਾ ਚਾਹੋਗੇ, ਅੱਜ ਸਟੂਡੈਂਟਾਂ ਨੇ ਮੰਗ ਪੱਤਰ ਦਿੱਤਾ ਹੈਗਾ?
ਸਾਨੂੰ ਅੱਜ ਇਹਨਾਂ ਨੇ ਜਿਹੜੀ ਹੈਗੀ ਹੈ ਪੰਜਾਬ ਸਟੂਡੈਂਟ ਯੂਨੀਅਨ ਲਲਕਾਰ ਨੇ ਇਹ ਸਾਨੂੰ ਮੰਗ ਪੱਤਰ ਦਿੱਤਾ ਹੈ। ਇਹ ਮੰਗ ਪੱਤਰ ਜੀਐਮ ਸਾਹਿਬ ਦੇ ਪਹੁੰਚਣ ਦੇ ਉੱਤੇ ਰਾਹੀ ਜੀਐਮ ਦੇ ਸਰਕਾਰ ਤੱਕ ਪਹੁੰਚਾ ਦਿੱਤਾ ਜਾਊਗਾ।